ਗੱਲ sangrur ਦੀ ਕਰਦੇ ਹਾਂ, ਜਿੱਥੋਂ ਦੇ ਪਿੰਡ ਚੰਨੋ ਦੇ ਵਿੱਚ ਪਰਾਲੀ ਦੇ ਡੰਪ ਨੂੰ ਭਿਆਨਕ ਅੱਗ ਲੱਗ ਗਈ ਹੈ। ਬੀਤੀ ਰਾਤ ਗਿਆਰਾਂ ਵਜੇ ਅਚਾਨਕ ਡੰਪ ਨੂੰ ਭਿਆਨਕ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ। ਅੱਗ ਲੱਗਣ ਦੇ ਕਾਰਨ ਕੀ ਨੇ, ਇਹ ਹਾਲੇ ਸਪਸ਼ਟ ਨਹੀਂ ਹੋ ਪਾਇਆ। ਕਰੀਬ ਇੱਕ ਸੌ ਵੀਹ ਟਰਾਲੀਆਂ ਦੀ ਜੋ ਪਰਾਲੀ ਇੱਥੇ ਡੰਪ ਕੀਤੀ ਗਈ ਸੀ, ਜੋ ਕਿ ਭਿਆਨਕ ਅੱਗ ਦੀ ਭੇਟ ਚੜੀ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਜੋ ਗਵਾਹੀ ਭਰ ਰਹੀਆਂ ਨੇ ਕਿ ਕਿੰਨੀ ਭਿਆਨਕ ਅੱਗ ਹੈ। ਦੂਰ ਦੂਰ ਤੱਕ ਜੋ ਇਹ ਅੱਗ ਦਾ ਧੂੰਆਂ ਫੈਲ ਗਿਆ, ਸੰਘਣਾ ਧੂੰਆਂ ਦੂਰ ਦੂਰ ਤੱਕ ਫੈਲ ਗਿਆ। ਅੱਗ ਲੱਗਣ ਦੇ ਕਾਰਨ ਹਾਲੇ ਸਪਸ਼ਟ ਨਹੀਂ ਹੋ ਪਾਇਆ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਫਾਇਰ ਬ੍ਰਿਗੇਡ ਪਹੁੰਚੀ, ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ। ਤਕਰੀਬਨ ਇੱਕ ਸੌ ਵੀਹ ਟਰਾਲੀਆਂ ਦੀ ਪਰਾਲੀ ਜੋ ਕਿ ਇੱਥੇ ਡੰਪ ਕੀਤੀ ਗਈ ਸੀ, ਜੋ ਕਿ ਭਿਆਨਕ ਅੱਗ ਦੀ ਭੇਟ ਚੜੀ ਹੈ। ਦੱਸ ਦਈਏ ਕਿ sangrur ਦਾ ਪਿੰਡ ਚੰਨੋ, ਜਿੱਥੇ ਕਿ ਪਰਾਲੀ ਦੇ ਡੰਪ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ, ਤਾਂ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਅੱਗ ਨੂੰ ਬੁਝਾਉਣ ਦੀਆਂ, ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਸ਼ੁਰੂ ਕਰ ਦਿੱਤੀਆਂ ਗਈਆਂ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਗੁਰਦਰਸ਼ਨ ਸਿੰਘ ਸਾਡੇ ਨਾਲ sangrur ਤੋਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਗੁਰਦਰਸ਼ਨ, ਕੀ ਕੁਝ ਅਹਿਮ ਅਪਡੇਟ ਆ ਰਿਹਾ ਹੈ? ਕਾਰਨ ਹਾਲੇ ਸਪਸ਼ਟ ਨਹੀਂ ਹੋ ਪਾਇਆ। ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਕਿੰਨਾ ਸਮਾਂ ਲੱਗਿਆ ਅੱਗ ਨੂੰ ਬੁਝਾਉਣ ਤੇ? ਕੀ ਅੱਗ ਹੁਣ ਬੁਝ ਚੁੱਕੀ ਹੈ?
ਗੱਲ ਕੀਤੀ ਜਾਵੇ, ਤਕਰੀਬਨ ਕਹਿ ਸਕਦੇ ਹਾਂ ਤੇਰਾਂ ਵਿੱਘੇ ਜ਼ਮੀਨ ਠੇਕੇ ਤੇ ਲੈ ਕੇ ਕਿਸਾਨ ਵੱਲੋਂ ਇੱਕ ਪਰਾਲੀ ਦਾ ਡੰਪ ਬਣਾਇਆ ਗਿਆ ਸੀ। ਇਹਨੂੰ ਤਕਰੀਬਨ ਕਹਿ ਸਕਦੇ ਹਾਂ ਕਿ ਰਾਤੀ ਰਾਤ ਗਿਆਰਾਂ ਵਜੇ ਅੱਗ ਲੱਗਣ ਦੀ ਜਿਹੜੀ ਸੂਚਨਾ ਮਿਲੀ ਹੈ। ਜਿਹੜਾ ਰਣਜੀਤ ਸਿੰਘ ਆ, ਮਾਲਕ ਹੈ ਡੰਪ ਦਾ, ਬੌੜਾ ਪਿੰਡ ਤੋਂ ਹੈ, ਉਹਨੇ ਲੋਨ ਤੇ ਲੈ ਕੇ ਮਸ਼ੀਨ ਲਈ ਹੋਈ ਹੈ, ਪਰ ਕਾਰਨ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਕਿਉਂਕਿ ਸ਼ਾਰਟ ਸਰਕਟ ਕਹਿ ਨਹੀਂ ਸਕਦੇ, ਕਿਉਂਕਿ ਲਵੇ ਦੀ ਕੋਈ ਬਿਜਲੀ ਦੀ ਲਾਈਨ ਨਹੀਂ ਲੰਘਦੀ। ਪਰ ਲੱਗ ਇਹ ਰਿਹਾ ਕਿ ਉਹਨਾਂ ਦੇ ਕਹਿਣ ਦੇ ਮੁਤਾਬਕ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਜਿਹੜੀ ਅੱਗ ਲਗਾਈ ਗਈ ਹੈ। ਪਰ ਪਿੰਡ ਦੇ ਸਰਪੰਚ ਵੱਲੋਂ ਜਿਹੜਾ ਸੂਚਨਾ ਦਿੱਤੀ ਗਈ ਸੀ ਪੁਲਿਸ ਚੌਂਕੀ ਨੂੰ, ਕੋਈ ਵੀ ਅਧਿਕਾਰੀ ਉੱਥੇ ਨਹੀਂ ਪਹੁੰਚਿਆ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਗਿਆ, ਚਾਰ ਗੱਡੀਆਂ ਮੌਕੇ ਤੇ ਲਗਾਤਾਰ ਜੱਦੋ-ਜਹਿਦ ਕਰ ਰਹੀਆਂ ਨੇ ਅੱਗ ਬੁਝਾਉਣ ਦੇ ਲਈ, ਪਰ ਡੰਪ ਦੀ ਜਿਹੜੀ ਅੱਗ ਹੈ ਅਜੇ ਤੱਕ ਕੰਟਰੋਲ ਦੇ ਵਿੱਚ ਨਹੀਂ ਹੋਈ ਹੈਗੀ ਤੇ ਹੁਣ ਦੋ ਗੱਡੀਆਂ ਉੱਥੇ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ, ਪਰ ਅਜੇ ਤੱਕ ਹੁਣ ਤੱਕ ਜਿਹੜੀ ਅੱਗ ਹੈ ਕਾਬੂ ਦੇ ਵਿੱਚ ਨਹੀਂ ਆਈ। ਨੁਕਸਾਨ ਹੈ ਜਿਹੜਾ ਚੌਵੀ ਤੇਈ ਤੋਂ ਲੈ ਕੇ ਚੌਵੀ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਕਿਸਾਨ ਦਾ ਹੋ ਚੁੱਕਿਆ ਹੈ। ਪਰ ਇਹਦੀ ਭਰਪਾਈ, ਸਵਾਲ ਇਹ ਉੱਠਦਾ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਤੁਸੀਂ ਪਰਾਲੀਆਂ ਨੂੰ ਅੱਗ ਨਹੀਂ ਲਾਉਣੀ ਤੇ ਲਗਾਤਾਰ ਤੁਸੀਂ ਆਪਦਾ ਰੁਜ਼ਗਾਰ ਤੋਰਨ ਦੇ ਲਈ ਮਸ਼ੀਨਰੀ ਯੂਜ਼ ਕਰੋ, ਤੁਹਾਨੂੰ ਅਸੀਂ ਸਬਸਿਡੀਆਂ ਦਿੰਦੇ ਹਾਂ, ਪਰ ਜਦੋਂ ਇੱਦਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਕਿਸੇ ਵੀ ਅਜੇ ਤੱਕ ਤਕਰੀਬਨ ਸਾਢੇ ਅੱਠ ਦੇ ਕਰੀਬ ਹੋ ਚੁੱਕੇ ਨੇ, ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜਾ ਕਿਸਾਨ ਦੇ ਹੰਝੂ ਪੂੰਝਣ ਦੇ ਲਈ ਨਹੀਂ ਪਹੁੰਚਿਆ ਹੈਗਾ, ਕਿਉਂਕਿ ਨੁਕਸਾਨ ਹੈ ਜਿਹੜਾ ਡੰਪ ਪਰਾਲੀ ਇਕੱਠੀ ਕਰਦਾ ਕਿਸਾਨ, ਉਸ ਤੋਂ ਬਾਅਦ ਡੰਪ ਬਣਾਇਆ ਜਾਂਦਾ, ਫੇਰ ਪਰਾਲੀ ਆ ਜਿਹੜੀ ਉਹਨੇ ਕੋਈ ਵੀ ਜਿਹੜੀ ਪਰਾਲੀ ਬਣਾਉਣ ਦੀ, ਗੰਢਾ ਬਣਾਉਣ ਦਾ ਕੋਈ ਕੀਮਤ ਨਹੀਂ ਲੈਣੀ ਹੁੰਦੀ।
ਜੀ
ਉਹ ਜਿਹੜੀ ਕੀਮਤ ਹੈ ਉਹ ਪਰਾਲੀ ਵੇਚ ਕੇ ਉਹਨੂੰ ਪ੍ਰੋਪਰ ਪੂਰੀ ਹੁੰਦੀ ਹੈ। ਉਹਦਾ ਨੁਕਸਾਨ ਹੈ ਜਿਹੜਾ ਹੋ ਚੁੱਕਿਆ, ਪਰ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜਾ ਨਾ ਪਹੁੰਚਣਾ ਕਿਤੇ ਨਾ ਕਿਤੇ ਸਵਾਲ ਪੈਦਾ ਕਰਦਾ। ਜੀ ਕੁਲਵਿੰਦਰ।
ਠੀਕ ਹੈ ਗੁਰਦਰਸ਼ਨ, ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਨਜ਼ਰ ਬਣਾ ਕੇ ਰੱਖੋ, ਅਪਡੇਟ ਲੈਂਦੇ ਰਵਾਂਗੇ। ਫਿਲਹਾਲ ਬਹੁਤ ਬਹੁਤ ਧੰਨਵਾਦ। ਤਾਂ sangrur ਦਾ ਪਿੰਡ ਚੰਨੋ, ਜਿੱਥੇ ਕਿ ਅੱਗ ਲੱਗੀ ਹੈ, ਬੀਤੀ ਰਾਤ ਗਿਆਰਾਂ ਵਜੇ ਤੇ ਘਟਨਾ ਦੱਸੀ ਜਾ ਰਹੀ ਹੈ, ਜਦੋਂ ਕਿ ਡੰਪ ਦੇ ਵਿੱਚ ਭਿਆਨਕ ਅੱਗ ਲੱਗ ਗਈ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਹੈ, ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ, ਪਰ ਫਿਲਹਾਲ ਦੀ ਘੜੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਲਗਾਤਾਰ ਚੱਲ ਰਹੀ ਹੈ। ਅੱਗ ਲੱਗਣ ਦੇ ਕਾਰਨ ਕੀ ਨੇ ਫਿਲਹਾਲ ਇਹ ਤਾਂ ਸਪਸ਼ਟ ਨਹੀਂ ਹੋ ਪਾਇਆ, ਪਰ ਇੱਥੇ ਨੁਕਸਾਨ ਵੱਡੇ ਪੱਧਰ ਤੇ ਕਿਸਾਨ ਦਾ ਹੋ ਚੁੱਕਿਆ।